ਪੰਜਾਬ ਸਰਕਾਰ ਨੇ ਮਿਸ਼ਨ ਚੜ੍ਹਦੀ ਕਲਾ ਦੇ ਨਾਮ ਤੇ ਜਿੱਥੇ ਮੁਲਾਜ਼ਮਾਂ ਦੀਆਂ ਤਨਖਾਹਾਂ ਕੱਟੀਆਂ, ਜਿੱਥੇ ਵਪਾਰੀਆਂ ਨੂੰ, ਜਿਹੜੇ ਬਿਲਡਰ ਹੈ ਉਹਨਾਂ ਨੂੰ, ਕਲੋਨਾਈਜ਼ਰਾਂ ਨੂੰ ਲਗਾਤਾਰ ਇਹ ਦਬਾਅ ਪਾਇਆ ਜਾ ਰਿਹਾ ਕਿ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਫੰਡ ਦਿੱਤਾ ਜਾਵੇ, ਉੱਥੇ ਹੀ ਕਈ ਸਰਪੰਚਾਂ ਨੇ, ਯਾਨੀ ਕਈ ਵੀ ਕੀ ਸੈਂਕੜੇ ਦੇ ਕਰੀਬ ਸਰਪੰਚਾਂ ਨੇ ਤੇ ਵੱਡੇ ਪੱਧਰ ਦੇ ਉੱਤੇ ਪੰਚਾਇਤ ਅਫਸਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਬਹੁਤਿਆਂ ਹਲਕਿਆਂ ਦੇ ਵਿੱਚ ਵਿਧਾਇਕਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਕਿ ਤੁਸੀਂ ਆਪਣੇ ਹਲਕੇ ਦੇ ਸਰਪੰਚਾਂ ਤੋਂ ਪੈਸੇ ਲੈ ਕੇ ਮਿਸ਼ਨ ਚੜ੍ਹਦੀ ਕਲਾ ਵਿੱਚ ਜਮ੍ਹਾਂ ਕਰਵਾਉਣੇ ਨੇ, ਜਿਹਨੂੰ ਲੈ ਕੇ ਇਕਵੰਜਾ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਦੇ ਵਿੱਚ ਇੱਕ ਸਰਪੰਚ ਨੂੰ ਇਹ ਗੱਲ ਕਹੀ ਗਈ ਹੈ ਕਿ ਇਹਦੇ ਵਿੱਚ ਤੂੰ ਇਕਵੰਜਾ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੱਕ ਦੀ ਰਾਸ਼ੀ ਹੈ ਜਿਹੜੀ ਉਹ ਮਿਸ਼ਨ ਚੜ੍ਹਦੀ ਕਲਾ ਜਮ੍ਹਾਂ ਕਰਵਾਉਣੀ ਹੈ, ਤੇ ਇਹ ਰਾਸ਼ੀ ਸਰਪੰਚਾਂ ਨੇ ਆਪਣੇ ਨਿੱਜੀ ਤੌਰ ਤੇ ਦੇਣੀ ਹੈ, ਚਾਹੇ ਉਹ ਖੁਦ ਇਕੱਠੇ ਕਰਨ, ਚਾਹੇ ਕਿਸੇ ਮੋਹਤਬਾਰ ਦੀ ਡਿਊਟੀ ਲਾਉਣ ਜਾਂ ਕਿਸੇ ਤੋਂ ਹੀ ਪੈਸੇ ਲੈ ਕੇ ਦੇਣ। ਉਹ ਘੱਟੋ ਘੱਟ ਇਕਵੰਜਾ ਹਜ਼ਾਰ ਰੁਪਈਆ, ਜਿਹਦੇ ਵਿੱਚ ਤਿੰਨ ਤੋਂ ਚਾਰ ਹਲਕਿਆਂ ਦੀ ਚਰਚਾ ਵੱਡੇ ਪੱਧਰ ਤੇ ਹੈ। ਅਸੀਂ ਪਤਾ ਕੀਤਾ ਗਿੱਦੜਬਾਹਾ ਦੇ ਵਿੱਚ ਵੀ ਹੈ, ਜੈਤੋ ਦੇ ਵਿੱਚ ਵੀ ਹੈ, ਤੇ ਨਾਲ ਲੱਗਦੇ ਹੋਰ ਇੱਥੋਂ ਤੱਕ ਕਿ ਕਈ ਹੜ੍ਹ ਪੀੜਤ ਇਲਾਕੇ ਜਿਹੜੇ ਆ ਉਹਨਾਂ ਦੇ ਵਿੱਚ ਵੀ ਇਹ ਚੀਜ਼ ਸਰਪੰਚਾਂ ਤੋਂ ਜ਼ੋਰ ਪਾਏ ਕਹੀ ਜਾ ਰਹੀ ਹੈ ਕਿ ਤੁਸੀਂ ਜਮ੍ਹਾਂ ਕਰਵਾਉਣਾ ਹੈ। ਐਮ ਐਲ ਏ ਦੇ ਦਫ਼ਤਰ ਵੱਲੋਂ ਮੈਸੇਜ ਜਾਂਦਾ ਕਿ ਤੁਸੀਂ ਪੈਸੇ ਜਮ੍ਹਾਂ ਨਹੀਂ ਕਰਵਾ ਕੇ ਗਏ, ਕਰਵਾ ਕੇ ਜਾਓ, ਤਾਂ ਪੈਸੇ ਜਮ੍ਹਾਂ ਕਰਵਾਉਣੇ ਲਾਜ਼ਮੀ ਕਰ ਦਿੱਤੇ ਹੈ। ਸਰਪੰਚ ਇਸ ਡਰ ਦੇ ਵਿੱਚ ਹੈ ਕਿ ਜੇਕਰ ਅਸੀਂ ਪੈਸੇ ਨਾ ਜਮ੍ਹਾਂ ਕਰਵਾਏ ਤਾਂ ਸਾਡੀਆਂ ਗਰਾਂਟਾਂ, ਜਾਂ ਕਈ ਵਾਰ ਸਰਕਾ- ਸਰਪੰਚ ਪਿੰਡਾਂ ਦੇ ਵਿੱਚ ਖੁਦ ਪੈਸੇ ਖਰਚੀ ਬੈਠੇ ਹੁੰਦੇ ਆ ਕਿ ਉਹ ਪਾਸ ਨਹੀਂ ਹੋਣੀਆਂ, ਜਿਹਦੇ ਕਰਕੇ ਸਰਪੰਚਾਂ ਉੱਪਰ ਦਬਾਅ ਹੈ। ਨਾਮ ਨਾ ਲੈਣ ਦੀ ਸ਼ਰਤ ਤੇ ਸਰਪੰਚਾਂ ਨੇ ਕਿਹਾ ਸੀ। ਇਸ ਤੇ ਵੈਰੀਫਿਕੇਸ਼ਨ ਵੀ ਕੀਤੀ ਤਾਂ ਪਤਾ ਕੀਤਾ, ਪੰਚਾਇਤ ਸੈਕਟਰੀਆਂ ਦੀਆਂ ਵੀ ਡਿਊਟੀਆਂ ਲਗਾਈਆਂ ਕਿ ਤੁਸੀਂ ਵੀ ਕੁਛ ਨਾ ਕੁਛ ਕਰਵਾ ਕੇ ਦਿਓ। ਸੋ ਇਹ ਕਿਹੜੇ ਪਾਸੇ ਨੂੰ ਤੁਰਿਆ ਜਾ ਰਿਹਾ? ਮਤਲਬ ਇਹ ਉਹੀ ਆ ਗਈ ਜੋਰੀ ਮੰਗੇ ਦਾਨ ਵੇ ਲਾ ਲਓ, ਧੱਕੇ ਨਾਲ ਦਾਨ ਮੰਗਿਆ ਜਾ ਰਿਹਾ ਹੈ, ਜ਼ਬਰਦਸਤੀ ਪੈਸਾ ਉਗਰਾਇਆ ਜਾ ਰਿਹਾ ਹੈ। ਇਹ ਤਾਂ ਫਿਰ ਐਕਸਟੋਰਸ਼ਨ ਹੀ ਹੈ। ਜੇ ਗੈਂਗਸਟਰ ਫੋਨਾਂ ਤੇ ਪੈਸੇ ਮੰਗਦੇ ਆ, ਜੇ ਗੈਂਗਸਟਰ ਦਬਾਅ ਨਾਲ ਪੈਸੇ ਮੰਗਦੇ ਆ, ਤਾਂ ਤੁਸੀਂ ਸਿੱਧੇ ਦਬਾਅ 'ਚ ਪੈਸੇ ਮੰਗ ਰਹੇ ਹੋ। ਫਿਰ ਜਿਹੜੇ ਸਰਪੰਚ ਤੋਂ ਤੁਸੀਂ ਇਕਵੰਜਾ ਹਜ਼ਾਰ ਤੋਂ ਲੱਖ ਰੁਪਇਆ ਲੈ ਲਿਆ, ਕੀ ਉਹ ਸਰਪੰਚ ਫਿਰ ਪਿੰਡ ਤੇ ਆਉਣ ਵਾਲੀ ਗ੍ਰਾਂਟ ਦੇ ਵਿੱਚੋਂ ਘਪਲਾ ਨਹੀਂ ਕਰੂਗਾ? ਉਹ ਆਪਦਾ ਪੈਸਾ ਕਿੱਥੋਂ ਕੱਢੂਗਾ? ਉਹ ਪੈਸਾ ਪੂਰਾ ਕਿੱਥੋਂ ਕਰੂਗਾ? ਘਰੋਂ ਤਾਂ ਕਿਸੇ ਨੂੰ ਐਡੀ ਕੋਈ ਆਫਤ ਨਹੀਂ ਆਈ ਕਿ ਉਹ ਪੈਸਾ ਦੇਵੇ ਤੇ ਸਰਕਾਰ ਨੂੰ। ਨਾਲ ਹੀ ਜਿਹੜੇ ਵੱਖ-ਵੱਖ ਪੰਚਾਇਤਾਂ, ਪਿੰਡ ਹੈ, ਸਰਪੰਚ ਹੈ, ਪੰਚਾਇਤਾਂ ਹੈ, ਉਹ ਸਾਰੇ ਲਗਭਗ ਹੜ੍ਹ ਪੀੜਤਾਂ ਲਈ ਪੈਸੇ ਖਰਚ ਚੁੱਕੇ ਨੇ। ਸੋ ਇਸ ਤਰੀਕੇ ਦਾ ਜੋ ਵਿਹਾਰ ਚੱਲ ਰਿਹਾ, ਜਿਸ ਤਰੀਕੇ ਨਾਲ ਸਰਕਾਰ ਪੈਸੇ ਇਕੱਠੇ ਕਰਨ ਤੇ ਹੋਈ ਹੈ, ਇਹ ਤੋਂ ਇਹ ਲੱਗਦਾ ਕਿ ਮਿਸ਼ਨ ਚੜ੍ਹਦੀ ਕਲਾ ਜਿਹੜੀ ਹੋਣੀ ਆ ਉਹ ਵੱਖਰੀ ਹੈ, ਪਰ ਉਸ ਤੋਂ ਪਹਿਲਾਂ ਜਿਹੜੀ ਕਰਪਸ਼ਨ ਆ ਉਹ ਹੋਰ ਵਧੇਗੀ। ਜੇ ਤੁਸੀਂ ਕਿਸੇ ਫੈਕਟਰੀ ਵਾਲੇ ਤੋਂ ਪੈਸਾ ਲੈਂਦੇ ਹੋ ਤਾਂ ਕੋਈ ਨਾ ਕੋਈ ਇੱਕ ਜਾਂ ਦੋ ਨੰਬਰ ਦਾ ਕੰਮ ਤਾਂ ਉਹ ਲਵੇਗਾ। ਜੇਕਰ ਤੁਸੀਂ ਸਰਪੰਚ ਤੋਂ ਪੈਸਾ ਲੈਂਦੇ ਹੋ ਤਾਂ ਉਹ ਵੀ ਕਿਤੇ ਨਾ ਕਿਤੇ ਕੋਈ ਭ੍ਰਿਸ਼ਟਾਚਾਰ ਕਰੇਗਾ, ਕਿਉਂਕਿ ਉਹ ਪੈਸੇ ਪੂਰੇ ਕਿੱਥੋਂ ਕਰੇਗਾ? ਜੇਕਰ ਤੁਸੀਂ ਕਿਸੇ ਮੁਲਾਜ਼ਮ ਤੋਂ ਪੈਸਾ ਲੈਂਦੇ ਹੋ ਤਾਂ ਉਹ ਵੀ ਕਿਤੋਂ ਨਾ ਕਿਤੋਂ ਕੱਢੇਗਾ।
ਸੋ ਇਹ ਜਿਹੜੀਆਂ ਚੀਜ਼ਾਂ ਚੱਲ ਪਈਆਂ, ਜਿਹੜੀਆਂ ਰਵਾਇਤਾਂ ਧੱਕੇ ਨਾਲ ਪੈਸੇ ਉਗਰਾਉਣ ਵਾਲੀਆਂ, ਇਹ ਮੰਦਭਾਗੀਆਂ, ਜਿਹਦੇ ਨਾਲ ਪੰਜਾਬ 'ਚ ਭ੍ਰਿਸ਼ਟਾਚਾਰ ਵਧੇਗਾ, ਜਿਹਦੇ ਨਾਲ ਪੰਜਾਬ 'ਚ ਮਾੜੇ ਕੰਮ ਵਧਣਗੇ। ਜਿਹੜਾ ਬੰਦਾ ਤੁਹਾਨੂੰ ਕੋਈ ਕੋਈ ਕੋਲੋਨਾਈਜ਼ਰ ਆ, ਉਹ ਦਸ ਲੱਖ ਰੁਪਇਆ ਦੇਵੇਗਾ, ਕੋਈ ਨਾ ਕੋਈ ਫਾਇਦਾ ਤਾਂ ਤੁਹਾਡੇ ਤੋਂ ਲਵੇਗਾ ਹੀ ਨਾ। ਇੱਕ ਨੰਬਰ ਦਾ ਕੰਮ ਤਾਂ ਲੈਂਦਾ ਨਹੀਂ, ਦੋ ਨੰਬਰ ਦਾ ਕੰਮ ਹੀ ਲਵੇਗਾ। ਕੋਈ ਬਿੱਲ ਪਾਸ ਕਰਵਾਵੇਗਾ, ਕੋਈ ਕਲੋਨੀ ਪਾਸ ਕਰਵਾਵੇਗਾ, ਕੋਈ ਜਿਹੜੀਆਂ ਹਦਾਇਤਾਂ ਪੂਰੀਆਂ ਨਹੀਂ ਕਰੇਗਾ। ਜੇ ਕੋਈ ਸਰਪੰਚ ਹੈ, ਜਿਹੜੀ ਉਹ ਗ੍ਰਾਂਟ ਆਊਗੀ ਉਹਦੇ ਵਿੱਚੋਂ ਕੁੰਡੀ ਲਗਾਵੇਗਾ, ਉਹ ਪੈਸੇ ਸਹੀ ਨਹੀਂ ਲੱਗਣੇ ਲੋਕਾਂ ਦੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਵਾਕਈ ਇੱਕ ਨੰਬਰ ਦੇ ਵਿੱਚ ਸਾਰੇ ਕੰਮ ਹੋਣ, ਤਾਂ ਜਿਹੜੀ ਧੱਕੇ ਨਾਲ ਉਗਰਾਹੀ ਹੈ ਇਹ ਬੰਦ ਹੋਣੀ ਚਾਹੀਦੀ ਹੈ। ਜੇ ਕਿਸੇ ਦੀ ਸ਼ਰਧਾ ਉਹ ਤੁਹਾਨੂੰ ਆਪੇ ਦਾਨ ਕਰੇ। ਇਹ ਰੰਗਲਾ ਪੰਜਾਬ ਬਣਾਉਂਦੇ ਬਣਾਉਂਦੇ, ਮਿਸ਼ਨ ਚੜ੍ਹਦੀ ਕਲਾ ਬਣਾਉਂਦੇ ਬਣਾਉਂਦੇ ਇਹ ਨਾ ਹੋਵੇ ਕਿ ਸਰਕਾਰ ਭ੍ਰਿਸ਼ਟਾਚਾਰ ਦੇ ਵਿੱਚ ਹੋਰ ਵਾਧਾ ਕਰ ਦੇਵੇ। ਜਿਹੜੀ ਇਹ ਸੂਚਨਾ ਹੈ ਇਹ ਤੱਥਾਂ ਆਧਾਰਿਤ ਹੈ, ਸਰਪੰਚਾਂ ਤੇ ਪੁੱਛ ਕੇ, ਸੈਕਟਰੀਆਂ ਤੋਂ ਪੁੱਛ ਕੇ ਸੂਚਨਾ ਤੁਹਾਡੇ ਨਾਲ ਜਨਤਕ ਕਰ ਰਹੇ ਹਾਂ। ਇਸ ਚੀਜ਼ ਨੂੰ ਲੈ ਕੇ ਕਈ ਤੱਥ ਵੀ ਨੇ ਕਿ ਕਿਵੇਂ ਐਮਐਲਏ ਦੇ ਦਫ਼ਤਰਾਂ ਦੇ ਵਿੱਚ ਫੋਨ ਜਾਂਦਾ ਹੈ ਕਿ ਫਲਾਣਾ ਸਿੰਘ ਸਰਪੰਚ ਤੇਰੇ ਪੈਸੇ ਆਏ ਨਹੀਂ ਤੇ ਜਮ੍ਹਾਂ ਕਰਵਾ ਕੇ ਜਾ। ਹਾਂ, ਲਗਭਗ ਦਬਾਅ ਆਪਣੇ ਸਰਪੰਚਾਂ ਤੇ ਪਾਇਆ ਜਾ ਰਿਹਾ, ਵਿਰੋਧੀ ਪਾਰਟੀ ਦੇ ਜੇ ਕੋਈ ਸਰਪੰਚ ਜਿੱਤਿਆ ਉਹਦੇ ਤੇ ਨਹੀਂ, ਕਿਉਂਕਿ ਉਹਨੇ ਗੱਲ ਜਨਤਕ ਕਰ ਦੇਣੀ ਹੈ। ਸੋ ਇਸ ਚੀਜ਼ ਲਈ ਆਪਣੇ ਸਰਪੰਚਾਂ ਨੂੰ ਹੋਰ ਦਬਾਇਆ ਜਾ ਰਿਹਾ, ਹੋਰ ਕੁਚਲਿਆ ਜਾ ਰਿਹਾ, ਜਿੱਥੋਂ ਸਰਪੰਚ ਵੀ ਪੀੜਤ ਨੇ। ਪੰਜਾਬ ਸਰਕਾਰ ਨੇ ਮਿਸ਼ਨ ਚੜ੍ਹਦੀ ਕਲਾ ਦੇ ਨਾਮ ਤੇ ਜਿੱਥੇ ਮੁਲਾਜ਼ਮਾਂ ਦੀਆਂ ਤਨਖਾਹਾਂ ਕੱਟੀਆਂ, ਜਿੱਥੇ ਵਪਾਰੀਆਂ ਨੂੰ, ਜਿਹੜੇ ਬਿਲਡਰ ਹੈ ਉਹਨਾਂ ਨੂੰ, ਕਲੋਨਾਈਜ਼ਰਾਂ ਨੂੰ ਲਗਾਤਾਰ ਇਹ ਦਬਾਅ ਪਾਇਆ ਜਾ ਰਿਹਾ ਕਿ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਫੰਡ ਦਿੱਤਾ ਜਾਵੇ, ਉੱਥੇ ਹੀ ਕਈ ਸਰਪੰਚਾਂ ਨੇ, ਯਾਨੀ ਕਈ ਵੀ ਕੀ ਸੈਂਕੜੇ ਦੇ ਕਰੀਬ ਸਰਪੰਚਾਂ ਨੇ ਤੇ ਵੱਡੇ ਪੱਧਰ ਦੇ ਉੱਤੇ ਪੰਚਾਇਤ ਅਫਸਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਬਹੁਤਿਆਂ ਹਲਕਿਆਂ ਦੇ ਵਿੱਚ ਵਿਧਾਇਕਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਕਿ ਤੁਸੀਂ ਆਪਣੇ ਹਲਕੇ ਦੇ ਸਰਪੰਚਾਂ ਤੋਂ ਪੈਸੇ ਲੈ ਕੇ ਮਿਸ਼ਨ ਚੜ੍ਹਦੀ ਕਲਾ ਵਿੱਚ ਜਮ੍ਹਾਂ ਕਰਵਾਉਣੇ ਨੇ, ਜਿਹਨੂੰ ਲੈ ਕੇ ਇਕਵੰਜਾ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਦੇ ਵਿੱਚ ਇੱਕ ਸਰਪੰਚ ਨੂੰ ਇਹ ਗੱਲ ਕਹੀ ਗਈ ਹੈ ਕਿ ਇਹਦੇ ਵਿੱਚ ਤੂੰ ਇਕਵੰਜਾ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੱਕ ਦੀ ਰਾਸ਼ੀ ਹੈ ਜਿਹੜੀ ਉਹ ਮਿਸ਼ਨ ਚੜ੍ਹਦੀ ਕਲਾ ਜਮ੍ਹਾਂ ਕਰਵਾਉਣੀ ਹੈ, ਤੇ ਇਹ ਰਾਸ਼ੀ ਸਰਪੰਚਾਂ ਨੇ ਆਪਣੇ ਨਿੱਜੀ ਤੌਰ ਤੇ ਦੇਣੀ ਹੈ, ਚਾਹੇ ਉਹ ਖੁਦ ਇਕੱਠੇ ਕਰਨ, ਚਾਹੇ ਕਿਸੇ ਮੋਹਤਬਾਰ ਦੀ ਡਿਊਟੀ ਲਾਉਣ ਜਾਂ ਕਿਸੇ ਤੋਂ ਹੀ ਪੈਸੇ ਲੈ ਕੇ ਦੇਣ। ਉਹ ਘੱਟੋ ਘੱਟ ਇਕਵੰਜਾ ਹਜ਼ਾਰ ਰੁਪਈਆ, ਜਿਹਦੇ ਵਿੱਚ ਤਿੰਨ ਤੋਂ ਚਾਰ ਹਲਕਿਆਂ ਦੀ ਚਰਚਾ ਵੱਡੇ ਪੱਧਰ ਤੇ ਹੈ। ਅਸੀਂ ਪਤਾ ਕੀਤਾ ਗਿੱਦੜਬਾਹਾ ਦੇ ਵਿੱਚ ਵੀ ਹੈ, ਜੈਤੋ ਦੇ ਵਿੱਚ ਵੀ ਹੈ, ਤੇ ਨਾਲ ਲੱਗਦੇ ਹੋਰ ਇੱਥੋਂ ਤੱਕ ਕਿ ਕਈ ਹੜ੍ਹ ਪੀੜਤ ਇਲਾਕੇ ਜਿਹੜੇ ਆ ਉਹਨਾਂ ਦੇ ਵਿੱਚ ਵੀ ਇਹ ਚੀਜ਼ ਸਰਪੰਚਾਂ ਤੋਂ ਜ਼ੋਰ ਪਾਏ ਕਹੀ ਜਾ ਰਹੀ ਹੈ ਕਿ ਤੁਸੀਂ ਜਮ੍ਹਾਂ ਕਰਵਾਉਣਾ ਹੈ। ਐਮਐਲਏ ਦੇ ਦਫ਼ਤਰ ਵੱਲੋਂ ਮੈਸੇਜ ਜਾਂਦਾ ਕਿ ਤੁਸੀਂ ਪੈਸੇ ਜਮ੍ਹਾਂ ਨਹੀਂ ਕਰਵਾ ਕੇ ਗਏ, ਕਰਵਾ ਕੇ ਜਾਓ, ਤਾਂ ਪੈਸੇ ਜਮ੍ਹਾਂ ਕਰਵਾਉਣੇ ਲਾਜ਼ਮੀ ਕਰ ਦਿੱਤੇ ਹੈ। ਸਰਪੰਚ ਇਸ ਡਰ ਦੇ ਵਿੱਚ ਹੈ ਕਿ ਜੇਕਰ ਅਸੀਂ ਪੈਸੇ ਨਾ ਜਮ੍ਹਾਂ ਕਰਵਾਏ ਤਾਂ ਸਾਡੀਆਂ ਗਰਾਂਟਾਂ, ਜਾਂ ਕਈ ਵਾਰ ਸਰਪੰਚ ਪਿੰਡਾਂ ਦੇ ਵਿੱਚ ਖੁਦ ਪੈਸੇ ਖਰਚੀ ਬੈਠੇ ਹੁੰਦੇ ਆ ਕਿ ਉਹ ਪਾਸ ਨਹੀਂ ਹੋਣੀਆਂ, ਜਿਹਦੇ ਕਰਕੇ ਸਰਪੰਚਾਂ ਉੱਪਰ ਦਬਾਅ ਹੈ। ਨਾਮ ਨਾ ਲੈਣ ਦੀ ਸ਼ਰਤ ਤੇ ਸਰਪੰਚਾਂ ਨੇ ਕਿਹਾ ਸੀ, ਇਸ ਤੇ ਵੈਰੀਫਿਕੇਸ਼ਨ ਵੀ ਕੀਤੀ ਤਾਂ ਪਤਾ ਕੀਤਾ, ਪੰਚਾਇਤ ਸੈਕਟਰੀਆਂ ਦੀਆਂ ਵੀ ਡਿਊਟੀਆਂ ਲਗਾਈਆਂ ਕਿ ਤੁਸੀਂ ਵੀ ਕੁਛ ਨਾ ਕੁਛ ਕਰਵਾ ਕੇ ਦਿਓ। ਸੋ ਇਹ ਕਿਹੜੇ ਪਾਸੇ ਨੂੰ ਤੁਰਿਆ ਜਾ ਰਿਹਾ? ਮਤਲਬ ਇਹ ਉਹੀ ਆ ਗਈ ਜੋਰੀ ਮੰਗੇ ਦਾਨ ਵੇ ਲਾ ਲਓ, ਧੱਕੇ ਨਾਲ ਦਾਨ ਮੰਗਿਆ ਜਾ ਰਿਹਾ ਹੈ, ਜ਼ਬਰਦਸਤੀ ਪੈਸਾ ਉਗਰਾਇਆ ਜਾ ਰਿਹਾ ਹੈ। ਇਹ ਤਾਂ ਫਿਰ ਐਕਸਟੋਰਸ਼ਨ ਹੀ ਹੈ।
ਜੇ ਗੈਂਗਸਟਰ ਫੋਨਾਂ ਤੇ ਪੈਸੇ ਮੰਗਦੇ ਆ, ਜੇ ਗੈਂਗਸਟਰ ਦਬਾਅ ਨਾਲ ਪੈਸੇ ਮੰਗਦੇ ਆ, ਤਾਂ ਤੁਸੀਂ ਸਿੱਧੇ ਦਬਾਅ 'ਚ ਪੈਸੇ ਮੰਗ ਰਹੇ ਹੋ। ਫਿਰ ਜਿਹੜੇ ਸਰਪੰਚ ਤੋਂ ਤੁਸੀਂ ਪਚਵੰਜਾ ਹਜ਼ਾਰ ਤੋਂ ਲੱਖ ਰੁਪਇਆ ਲੈ ਲਿਆ, ਕੀ ਉਹ ਸਰਪੰਚ ਫਿਰ ਪਿੰਡ ਤੇ ਆਉਣ ਵਾਲੀ ਗ੍ਰਾਂਟ ਦੇ ਵਿੱਚੋਂ ਘਪਲਾ ਨਹੀਂ ਕਰੂਗਾ? ਉਹ ਆਪਦਾ ਪੈਸਾ ਕਿੱਥੋਂ ਕੱਢੂਗਾ? ਉਹ ਪੈਸਾ ਪੂਰਾ ਕਿੱਥੋਂ ਕਰੂਗਾ? ਘਰੋਂ ਤਾਂ ਕਿਸੇ ਨੂੰ ਐਡੀ ਕੋਈ ਆਫਤ ਨਹੀਂ ਆਈ ਕਿ ਉਹ ਪੈਸਾ ਦੇਵੇ ਤੇ ਸਰਕਾਰ ਨੂੰ। ਨਾਲ ਹੀ ਜਿਹੜੇ ਵੱਖ-ਵੱਖ ਪੰਚਾਇਤਾਂ, ਪਿੰਡ ਹੈ, ਸਰਪੰਚ ਹੈ, ਪੰਚਾਇਤਾਂ ਹੈ, ਉਹ ਸਾਰੇ ਲਗਭਗ ਹੜ੍ਹ ਪੀੜਤਾਂ ਲਈ ਪੈਸੇ ਖਰਚ ਚੁੱਕੇ ਨੇ। ਸੋ ਇਸ ਤਰੀਕੇ ਦਾ ਜੋ ਵਿਹਾਰ ਚੱਲ ਰਿਹਾ, ਜਿਸ ਤਰੀਕੇ ਨਾਲ ਸਰਕਾਰ ਪੈਸੇ ਇਕੱਠੇ ਕਰਨ ਤੇ ਹੋਈ ਹੈ, ਇਹ ਤੋਂ ਇਹ ਲੱਗਦਾ ਕਿ ਮਿਸ਼ਨ ਚੜ੍ਹਦੀ ਕਲਾ ਜਿਹੜੀ ਹੋਣੀ ਆ ਉਹ ਵੱਖਰੀ ਹੈ, ਪਰ ਉਸ ਤੋਂ ਪਹਿਲਾਂ ਜਿਹੜੀ ਕਰਪਸ਼ਨ ਆ ਉਹ ਹੋਰ ਵਧੇਗੀ। ਜੇ ਤੁਸੀਂ ਕਿਸੇ ਫੈਕਟਰੀ ਵਾਲੇ ਤੋਂ ਪੈਸਾ ਲੈਂਦੇ ਹੋ ਤਾਂ ਕੋਈ ਨਾ ਕੋਈ ਇੱਕ ਜਾਂ ਦੋ ਨੰਬਰ ਦਾ ਕੰਮ ਤਾਂ ਉਹ ਲਵੇਗਾ। ਜੇਕਰ ਤੁਸੀਂ ਸਰਪੰਚ ਤੋਂ ਪੈਸਾ ਲੈਂਦੇ ਹੋ ਤਾਂ ਉਹ ਵੀ ਕਿਤੇ ਨਾ ਕਿਤੇ ਕੋਈ ਭ੍ਰਿਸ਼ਟਾਚਾਰ ਕਰੇਗਾ, ਕਿਉਂਕਿ ਉਹ ਪੈਸੇ ਪੂਰੇ ਕਿੱਥੋਂ ਕਰੇਗਾ। ਜੇਕਰ ਤੁਸੀਂ ਕਿਸੇ ਮੁਲਾਜ਼ਮ ਤੋਂ ਪੈਸਾ ਲੈਂਦੇ ਹੋ ਤਾਂ ਉਹ ਵੀ ਕਿਤੋਂ ਨਾ ਕਿਤੋਂ ਕੱਢੇਗਾ। ਸੋ ਇਹ ਜਿਹੜੀਆਂ ਚੀਜ਼ਾਂ ਚੱਲ ਪਈਆਂ, ਜਿਹੜੀਆਂ ਰਵਾਇਤਾਂ ਧੱਕੇ ਨਾਲ ਪੈਸੇ ਉਗਰਾਉਣ ਵਾਲੀਆਂ, ਇਹ ਮੰਦਭਾਗੀਆਂ, ਜਿਹਦੇ ਨਾਲ ਪੰਜਾਬ 'ਚ ਭ੍ਰਿਸ਼ਟਾਚਾਰ ਵਧੇਗਾ, ਜਿਹਦੇ ਨਾਲ ਪੰਜਾਬ 'ਚ ਮਾੜੇ ਕੰਮ ਵਧਣਗੇ। ਜਿਹੜਾ ਬੰਦਾ ਤੁਹਾਨੂੰ ਕੋਈ ਕੋਈ ਕੋਲੋਨਾਈਜ਼ਰ ਆ, ਉਹ ਦਸ ਲੱਖ ਰੁਪਇਆ ਦੇਵੇਗਾ, ਕੋਈ ਨਾ ਕੋਈ ਫਾਇਦਾ ਤਾਂ ਤੁਹਾਡੇ ਤੋਂ ਲਵੇਗਾ ਹੀ ਨਾ। ਇੱਕ ਨੰਬਰ ਦਾ ਕੰਮ ਤਾਂ ਲੈਂਦਾ ਨਹੀਂ, ਦੋ ਨੰਬਰ ਦਾ ਕੰਮ ਹੀ ਲਵੇਗਾ। ਕੋਈ ਬਿੱਲ ਪਾਸ ਕਰਵਾਵੇਗਾ, ਕੋਈ ਕਲੋਨੀ ਪਾਸ ਕਰਵਾਵੇਗਾ, ਕੋਈ ਜਿਹੜੀਆਂ ਹਦਾਇਤਾਂ ਪੂਰੀਆਂ ਨਹੀਂ ਕਰੇਗਾ। ਜੇ ਕੋਈ ਸਰਪੰਚ ਹੈ, ਜਿਹੜੀ ਉਹ ਗ੍ਰਾਂਟ ਆਊਗੀ ਉਹਦੇ ਵਿੱਚੋਂ ਕੁੰਡੀ ਲਗਾਵੇਗਾ, ਉਹ ਪੈਸੇ ਸਹੀ ਨਹੀਂ ਲੱਗਣੇ ਲੋਕਾਂ ਦੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਵਾਕਈ ਇੱਕ ਨੰਬਰ ਦੇ ਵਿੱਚ ਸਾਰੇ ਕੰਮ ਹੋਣ, ਤਾਂ ਜਿਹੜੀ ਧੱਕੇ ਨਾਲ ਉਗਰਾਹੀ ਹੈ ਇਹ ਬੰਦ ਹੋਣੀ ਚਾਹੀਦੀ ਹੈ। ਜੇ ਕਿਸੇ ਦੀ ਸ਼ਰਧਾ ਉਹ ਤੁਹਾਨੂੰ ਆਪੇ ਦਾਨ ਕਰੇ। ਇਹ ਰੰਗਲਾ ਪੰਜਾਬ ਬਣਾਉਂਦੇ ਬਣਾਉਂਦੇ, ਮਿਸ਼ਨ ਚੜ੍ਹਦੀ ਕਲਾ ਬਣਾਉਂਦੇ ਬਣਾਉਂਦੇ ਇਹ ਨਾ ਹੋਵੇ ਕਿ ਸਰਕਾਰ ਭ੍ਰਿਸ਼ਟਾਚਾਰ ਦੇ ਵਿੱਚ ਹੋਰ ਵਾਧਾ ਕਰ ਦੇਵੇ। ਜਿਹੜੀ ਇਹ ਸੂਚਨਾ ਹੈ ਇਹ ਤੱਥਾਂ ਆਧਾਰਿਤ ਹੈ, ਸਰਪੰਚਾਂ ਤੇ ਪੁੱਛ ਕੇ, ਸੈਕਟਰੀਆਂ ਤੋਂ ਪੁੱਛ ਕੇ ਸੂਚਨਾ ਤੁਹਾਡੇ ਨਾਲ ਜਨਤਕ ਕਰ ਰਹੇ ਹਾਂ। ਇਸ ਚੀਜ਼ ਨੂੰ ਲੈ ਕੇ ਕਈ ਤੱਥ ਵੀ ਨੇ ਕਿ ਕਿਵੇਂ ਐਮਐਲਏ ਦੇ ਦਫ਼ਤਰਾਂ ਦੇ ਵਿੱਚ ਫੋਨ ਜਾਂਦਾ ਹੈ ਕਿ ਫਲਾਣਾ ਸਿੰਘ ਸਰਪੰਚ ਤੇਰੇ ਪੈਸੇ ਆਏ ਨਹੀਂ ਤੇ ਜਮ੍ਹਾਂ ਕਰਵਾ ਕੇ ਜਾ। ਹਾਂ, ਲਗਭਗ ਦਬਾਅ ਆਪਣੇ ਸਰਪੰਚਾਂ ਤੇ ਪਾਇਆ ਜਾ ਰਿਹਾ, ਵਿਰੋਧੀ ਪਾਰਟੀ ਦੇ ਜੇ ਕੋਈ ਸਰਪੰਚ ਜਿੱਤਿਆ ਉਹਦੇ ਤੇ ਨਹੀਂ, ਕਿਉਂਕਿ ਉਹਨੇ ਗੱਲ ਜਨਤਕ ਕਰ ਦੇਣੀ ਹੈ। ਸੋ ਇਸ ਚੀਜ਼ ਲਈ ਆਪਣੇ ਸਰਪੰਚਾਂ ਨੂੰ ਹੋਰ ਦਬਾਇਆ ਜਾ ਰਿਹਾ, ਹੋਰ ਕੁਚਲਿਆ ਜਾ ਰਿਹਾ, ਜਿੱਥੋਂ ਸਰਪੰਚ ਵੀ ਪੀੜਤ ਨੇ।